ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀਂ, ਚੜ੍ਹਦੀਆਂ ਕਲਾ 'ਚ ਰੱਖੀਂ, ਸਭ ਦੀਆਂ ਜਾਇਜ਼ ਜਾਇਜ਼ ਮਨੋਕਾਮਨਾਵਾਂ ਪੂਰੀਆਂ ਕਰਦੀਂ ਮੇਰੇ ਮਾਲਕ। ਅੱਜ ਲੱਗੇ ਹੋਏ ਆ ਜੀ ਗੰਨੇ ਦੀ ਗਡਾਈ ਕਰਨ, ਸਪਰੇਅ ਵੀ ਕਰਤੀ ਸੀਗੀ। ਸਪਰੇਅ ਤੋਂ ਬਾਅਦ ਇੱਕ ਬੂਟੀ ਆਈ ਸਪੈਸ਼ਲ ਜੀ, ਜਿਵੇਂ ਸਟੀਵੀਆ ਦੀ ਬੂਟੀ ਹੁੰਦੀ ਨਾ, ਇੱਦਾਂ ਦੀ ਬੂਟੀ ਹੈ। ਇਹਦੇ ਤੇ ਅਸਰ ਹੋਇਆ ਵਾ, ਪਰ ਦੁਬਾਰੇ ਉੱਕਣਾ ਨਹੀਂ ਫੂਕ ਹੋ ਰਹੀ। ਬਾਕੀ ਜਿੱਕਣਾ ਦਾ ਸਾਰੀਆਂ ਆਈਟਮਾਂ ਫੂਕ ਹੋ ਗਈਆਂ। ਗੰਨਾ ਬਹੁਤ ਸੋਹਣਾ ਚੱਲਿਆ ਵਾ। ਤੇ ਹੁਣ ਇੱਕ ਛੋਟੀ ਜਿਹੀ ਗਡਾਈ ਕਰਕੇ ਇਹਦੀ, ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਇਹਦੇ 'ਚ ਰੇਹ ਪਾਣੀ ਹੈ ਜਿਹੜਾ, ਫਿਰ ਗੇਰ ਦੇਣਾ। ਜਦੋਂ ਕਰਾਈ ਸੀਗੀ ਬੰਦੇ ਤੇ, ਆਹ ਇੰਨੇ ਏਰੀਏ ਦੇ ਵਿੱਚ ਸਪਰੇਅ ਹੋਈ ਹੋਈ ਓ ਨਹੀਂ ਹੈਗੀ। ਬਾਕੀ ਇੱਧਰ ਵੀ ਆਲੇ ਦੁਆਲੇ ਦੇਖ ਸਕਦੇ ਤੁਸੀਂ, ਇੱਧਰਲੇ ਪਾਸੇ ਕੱਖ ਆ ਜਿਹੜਾ ਤਕਰੀਬਨ ਨਾ ਹੋਇਆ ਨਾਲ ਦਾ ਹੀ ਹੈ, ਪਰ ਇੱਥੇ ਜੇ ਆ ਕੇ ਜ਼ਿਆਦਾ ਹੋਇਆ ਵਾ। ਬਾ ਇੱਕ ਝੱਟ ਸ਼ਾਮ ਦੀ ਹੋਰ ਆ। ਇੱਧਰ ਤਾਂ ਤਕਰੀਬਨ ਸਾਰਾ ਗੁੱਡੇ ਹੋ ਗਿਆ। ਉਹ ਪਰਲੇ ਪਾਸੇ ਤਾਂ ਕੋਈ ਕੋਈ ਬੂਟੀ ਜਿਹੀ ਸੀ, ਪਰ ਇੱਥੇ ਆ ਕੇ ਕੱਖ ਤਾਂ ਐਂ ਕਹਿੰਦਾ ਇਹ।
ਤੇ ਸਪਰੇਅ ਨਹੀਂ ਹੋਈ ਵੀ।
ਇੱਥੇ ਸਪਰੇਅ ਹੋਈ ਵੀ ਨਹੀਂ ਹੈਗੀ।
ਪੰਪ ਛੱਡਿਆ ਵਾ।
ਹੈਂ?
ਪੰਪ ਵੱਜਿਆ ਪਈ ਨਹੀਂ, ਇੱਥੇ ਸਪਰੇਅ ਹੋਈ ਵੀ ਨਹੀਂ।
ਹੋਈ ਹੋਈ ਨਹੀਂ ਹੈਗੀ।
ਅਸੀਂ ਇੱਥੇ ਮਰਿਆ ਕੱਖ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਤਾਂ ਪੀਲਾ ਪੀਲਾ ਜਿਹਾ ਹੋਇਆ ਵਾ ਕੱਖ।
ਮੈਂ ਕਿਹਾ ਚੱਲ।
ਆਹ ਜਿਹੜਾ ਡੀਲਾ ਜਿਹਾ ਸਾਰਾ ਡੀਲਾ ਪਤਾ ਨਹੀਂ ਕਿੱਧਰ ਤੇ ਆਇਆ ਹੈਗਾ ਇਹ।
ਇਹਦੀ ਤਾਂ ਜੜ੍ਹਾਂ ਫੜਨੀਆਂ ਪੈਣੀਆਂ।
ਇਹਨੇ ਜੜ੍ਹਾਂ ਫੜ ਕੇ ਬਾਹਰ ਗੇਰਨੀਆਂ ਪੈਣੀਆਂ ਡੀਲੇ ਦੀ ਤਾਂ।
ਹਾਂ, ਇਹ ਤਾਂ ਸਾਲਾ ਵਿੱਚੇ ਵਿੱਚ ਵਧੀ ਜਾਂਦਾ ਹੈ।
ਪਰ ਹੈ ਕਿਤੇ ਕਿਤੇ ਹੀ। ਹਾਂਜੀ।
ਇਹ ਟੱਕੀ ਜੇ ਇੰਨੀ ਕੁ।
ਐਨੀ ਕੀ ਟਾਕੀ ਵਿੱਚ ਹੀ ਆ ਕਿਤੇ ਕਿਤੇ, ਹੈ ਨਾ? ਲਓ ਜੀ, ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੁਣ ਧੁੱਪ ਨਿਕਲ ਗਈ ਵੈਸੇ, ਇੱਕ ਅੱਧੀ ਫਾਂਟ ਜੀ ਹੋਰ ਲਾ ਕੇ।
ਪਾਪਾ ਜੀ ਦਾ ਪਜਾਮਾ ਕੁੜਤਾ ਪਹਿਲਾਂ ਨੁੱਚੜਦਾ ਤਾ ਗਰਮੀ ਨਾਲ। ਹੁਣ ਇਹ ਪ੍ਰਸ਼ਾਦਾ ਛਕ ਕੇ ਆਏ, ਹਵਾ ਹੁਵਾ ਲੈ ਕੇ।
ਤੇ ਪੱਖਾ ਲਾ ਕੇ ਫਿਰ 10 ਮਿੰਟ ਬੈਠੇ, ਪਹਿਲਾਂ ਤਾਂ ਮੇਰੇ ਜਮੀ ਨੱਚਣ ਲੱਗ ਗਿਆ ਤਾ।
ਹੈ, ਗਰਮੀ ਵੀ ਬਹੁਤ ਹੈ।
ਗਰਮੀ ਹੈ ਬਹੁਤ ਆ।
ਕਿਉਂਕਿ ਜੇਠ ਮਹੀਨਾ ਉਹ ਬਚਾ ਕੇ ਵੱਢ ਦਿੰਦਾ ਤੂੰ ਉਹਨੂੰ।
ਹਵਾ ਦਾ ਬੁੱਲਾ ਜਾ।
ਲਾਈਨ ਦੇਖ ਲਿਆ ਕਰ ਪਤਾ ਨਾ।
ਲਾਈਨ ਦੇ ਵਿੱਚੇ ਵਿੱਚ ਚੱਲ, ਉਹ ਨਹੀਂ ਸਿਸਟਮ ਨਹੀਂ ਸਮਝਦਾ।
हाँ, लाइन लाइन देखता रहा कर, उसमें दिख जाता है ना। जैसे ये वाला बूटा देखिए, ये गन्ना है।
ਇਹ ਲੱਗੇ ਤਾਂ ਕੱਲ੍ਹ ਦਾ ਫੇਰ ਕੱਢੇ ਦਿੱਤਾ ਹੌਲੀ ਹੌਲੀ। ਉਹ ਲੱਗੇ ਤਾਂ ਕੱਲ੍ਹ ਦਾ ਕੱਢੇ ਦਿੱਤਾ ਹੌਲੀ ਹੌਲੀ ਮੈਂ।
ਆਹੋ, ਉਹ ਤਾਂ ਹੈ ਹੀ ਉਹ ਗੱਲ।
ਲੱਗੀ ਹੋਈ ਤਾਂ ਕੀੜੀ ਨਹੀਂ ਮਾਣ।
ਚੂਹਾ ਕਹਿੰਦਾ ਗਲੀ ਕੱਢ ਦਿੰਦਾ ਕਿੱਲੇ ਚ ਨੂੰ ਆਰ ਪਾਰ।
ਵਾਹਿਗੁਰੂ। ਇਹਦੇ ਚ ਉਹਨਾਂ ਨੂੰ ਦੋ ਕੁ ਦਿਨ ਧੁੱਪ ਲੱਗੇ ਤਾਂ ਬੂਟੀ ਜਿਹੀ ਸੁੱਕ ਜਾਣੀ।
ਹਾਂ। ਬਸ ਫਿਰ ਚਾਹੇ ਬੂਟੀ ਇਹ ਚੱਕ ਵੀ ਹੋ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਹੈਗੀ।
ਨਾ, ਨਾ।
ਜਾਂ ਉਹ ਵੈਸੇ ਇਹਨੇ ਭੁਰੇ ਜਾਣਾ ਇੱਕ।
ਪਰਲੇ ਪਾਸੇ ਦੇਖਦੇ ਸੀ, ਜਮੀ ਸੁੱਕ ਗਈ, ਕੱਲ੍ਹ ਦੀ ਵੱਢੀ ਵੀ ਹੈ।
ਉਹ ਵੀ ਠੀਕ ਆ, ਇਹਨੂੰ ਇਹਦੇ ਚ ਡੋਜ਼ ਜਿਹੜੀ ਇਹਨੂੰ ਦੇਣੀ ਆ, ਫੁੱਲ ਬਟਾ ਫੁੱਲ ਹੁਣ। ਵਿੱਚੇ ਫਟੇਰਾ ਫਟੂਰਾ ਜਿਹਾ ਪਾ ਕੇ ਲੱਲਾ ਭੁੱਬਾ ਜਿਹਾ ਕਰਕੇ ਨਾ।
ਸਾਰਾ ਕੁਛ ਕਰਨਾ ਪੈਣਾ ਇਹਦਾ ਹੁਣ ਇੱਕ ਵਾਰ ਚ। ਉਹ ਦੂਏ ਦੀ ਤਾਂ ਸਪਰੇਅ ਕਰਨੀ ਪੈਣੀ ਉੱਧਰ ਤਾਂ।
ਉਹ ਤਾਂ ਸਪਰੇਅ ਹੋਣੀ, ਉਹ ਚ ਦੂਆ ਕੱਖ ਹੈ ਨਹੀਂ। ਉਹਨੂੰ ਹਲ ਪਾਣੀ ਲਾਇਓ ਵੀ ਨਾ, ਹੁਣ ਨਿਕਲੇ ਆਉਣਾ ਉਹਨੇ ਸਾਰੇ ਹੀ ਬਾਹਰ।
ਹਾਂ, ਇੱਕ ਫਰਕ ਆ ਉੱਥੇ ਦੇਖਣ ਵਾਲਾ।
ਉਹ ਉੱਥੇ ਜਿਹੜਾ ਮੈਂ ਉਹ ਖੂੰਜੇ ਵਿੱਚ ਦੱਸਦਾ ਤੂੰ ਹਨਾ, ਜਿੱਥੇ ਪਾਣੀ ਘੱਟ ਚੜਿਆ ਵਾ।
ਜਿੱਥੇ ਪਾਣੀ ਘੱਟ ਚੜਿਆ ਵਾ, ਇਹਦੇ ਬਰਾਬਰ ਗੰਨਾ ਹੋਇਆ ਖੜਾ ਉਹਦੇ ਚਾਹ ਦੇ ਬਰਾਬਰ।
ਇਹਦੇ ਬਰਾਬਰ ਹੋ ਗਿਆ।
ਜਿੱਥੇ ਪਾਣੀ ਜ਼ਿਆਦਾ ਚੜ੍ਹ ਲਿਆ, ਪਾਣੀ ਜ਼ਿਆਦਾ ਖੜਾ, ਉੱਥੇ ਗੰਨਾ ਤੁਰਿਆ ਹੀ ਨਹੀਂ ਹਜੇ।
ਉਹਨੇ ਠੰਡਿਆ ਦਿੱਤਾ ਥੋੜਾ ਜਿਹਾ ਕੁ।
ਆ ਮਹਾਂ ਵਾਲਾ ਦੇ ਕਿੱਥੋਂ ਭੂਤ ਦਾ ਉਹ।
ਉਹ ਤਾਂ ਫਿਰ ਹੈਗੀ ਉਹ ਹੈ।
ਮਾਂਹ ਵੱਢਣੇ ਕੱਢਣੇ ਔਖੇ ਕਰ ਦਿੰਦੇ ਨੇ।
ਫਿਰ ਮਾਂਹ ਵੱਢਣੇ ਔਖੇ ਕਰ ਦੇਣੇ, ਸਹੀ ਗੱਲ ਹੈ। ਉਹ ਤੇ ਬਾਅਦ ਵਿੱਚ ਉਹਦੇ ਚ ਡੋਜ਼ ਗੇਅਰ ਹੋਣੀ ਹੈ ਸਵਾਰ ਕੇ।
ਆਹ ਤਾਂ ਲੋੜ ਹੀ ਨਹੀਂ, ਉਹ ਤਾਂ ਬਹੁਤ ਕਾਲਾ ਰੰਗ ਹੁੰਦਾ।
ਮਾਂਹ ਤੱਕ ਗੇਰ ਨਹੀਂ ਤਾਂ ਪੈਣੀ ਉਹਨੇ ਥੱਲੇ ਤੇ ਜਿਹੜਾ ਤੁਰੇ ਵੇ ਪਊਗੇ ਜੀ, ਤਾਂ ਹੀ ਤੁਰਨੇ ਉਹ।
ਮਾਂਹ ਵੱਢੇ ਦੇ ਫੇਰ ਨਹੀਂ ਥੋੜਾ ਹਲ ਹੋਰ ਵੀ ਨਾ। ਫੇਰ ਚੱਲਣਾ ਕੰਮ ਦਾ।
ਇਹ ਤਾਂ ਹੈ। ਹਵਾ ਦਾ ਦੇਖ ਲੈ, ਪੱਤਾ ਵੀ ਨਹੀਂ ਝੁੱਲਦਾ ਹੈਗਾ।
ਵਿੱਚ ਜਿਹਨੂੰ ਕੋਈ ਕੋਈ ਬੁਲਾਉਂਦਾ ਹਵਾ ਦਾ, ਤਾਂ ਵਾਹਿਗੁਰੂ ਵਾਹਿਗੁਰੂ ਆ। ਮੇਰਾ ਤਾਂ ਇੱਕ ਨਹੀਂ ਟਾਈਮ ਪਾਸ ਹੋਈ, ਇਹ ਤਾਂ ਮੈਨੂੰ ਸਫਾਈ ਕਰਨ ਦੀ ਆਦਤ ਆ ਥੋੜੀ ਜਿਹੀ। ਜਿਹੜੇ ਡੱਕੇ ਪੱਟ ਲਏ, ਮੈਂ ਢੇਰੀ ਲਾਉਂਦਾ ਪੱਟ ਕੇ।
ਹਾਂ।
ਪਾਪਾ ਜੀ ਦਾ ਹੀ ਵਿੱਚੇ ਕਰੀ ਜਾਂਦੇ ਕੰਮ ਉਹਨਾਂ ਦਾ।
ਉੱਥੇ 2,4-D ਕਰ ਦੇਣੀ ਤੂੰ, ਫਿਰ ਪਾਣੀ ਲੱਗਣਾ ਗੰਨੇ ਨੂੰ।
ਹਾਂ।
ਉਹਨੂੰ, ਹਾਂ।
ਉਹਨੂੰ ਪੁੱਛਣਾ ਪੈਣਾ ਵੀ 2,4-D ਪਾਣੀ ਲਾ ਕੇ ਹੋਣੀ ਹੈ ਕਿ ਇੱਕ ਨਹੀਂ ਹੋਣੀ ਉਹ।
ਇਹ ਵੀ ਹੈ ਗੱਲ।
ਇਹ ਐਂ ਨਾ ਵੀ ਤਾਂ ਹੁਣ ਮਾੜਾ ਮੋਟਾ ਤੇ ਮੈਂ ਰੇਹ ਸਿੱਟੀਏ, ਰੇਹ ਤੇ ਬਗੈਰ ਕੁਛ ਨਹੀਂ ਹੁੰਦਾ। ਜੈਲਾ ਪੰਪ ਚੱਕੇ ਨੂੰ ਫਿਰੀ ਜਾਂਦਾ।
ਚਲੋ, ਉਹ ਤਾਂ ਫਿਰ ਡਿਊਟੀ ਆ ਅਗਲੇ ਦੀ।
ਮਿਹਨਤੀ ਬੰਦੇ ਆ।
ਮਿਹਨਤੀ ਹੈ।
ਗੰਨਾ ਵੀ ਸਿਰੇ ਲੱਗਦਾ।
ਉੱਕਣਾ ਹੀ ਆ ਫਿਰ, ਜੇ ਲੱਗੇ ਰਹੋਗੇ ਖੇਤਾਂ ਦੇ ਵਿੱਚ।
ਵੀ ਤੁਹਾਡਾ ਗੰਨਾ ਕਿਆ ਮਾੜਾ ਹੋਣਾ, ਇਹਨੂੰ ਕਹਿੰਦੇ ਤੁਸੀਂ ਮਾੜਾ ਕਹੋਗੇ ਇਹਨੂੰ।
ਇਹਦਾ ਰੁਕ ਜਾਓ ਥੋੜੇ ਦਿਨ, ਹਾਲ ਆਪਾਂ ਬੀਜਿਆ ਵਾ ਲੇਟ ਹੈ ਨਾ ਇਹ।
ਹੁਣ ਫਸ ਗਿਆ ਜੰਗਲ 'ਚ।
ਹੁਣ ਜੰਗਲ 'ਚ।
ਜਿੰਨਾ ਟਾਈਮ ਉਹ ਉੱਥੇ ਤੇ ਫਾਂ ਟੁਰੇ ਲਿਆਉਣ ਉਨੇ ਟਾਈਮ ਉੱਥੇ ਤੱਕ।
ਉਰੇ ਤੱਕ ਆਈ ਹੈ। ਆਹ ਉੱਥੇ ਤੱਕ ਲੱਗਣੀ ਹੁਣ, ਹਾਂ।
ਪਹਿਲਾਂ ਛੱਡ ਕੇ ਸੀ, ਮੈਂ ਚੱਲ ਮਾੜੀ ਧੁੱਪਾਂ 'ਚ ਕਰਨੇ, ਪਹਿਲਾਂ ਰੇਤਾਂ ਧਰੀ ਦੇ ਉਹ।
ਅੱਛਾ, ਪਹਿਲਾਂ ਉੱਧਰ ਧਰੀ ਸੀ, ਠੀਕ ਹੈ।
ਮੈਂ ਚੱਲ ਜਾਂਦੇ ਧੁੱਪਾਂ 'ਚ ਵੀ, ਧੁੱਪਾਂ 'ਚ ਮੈਂ ਫਿਰ ਪਹਿਲਾਂ ਪੈਰਾਂ 'ਤੇ ਦੱਬ ਹੁੰਦਾ ਤਾ।
ਵੀ ਦੁਬਾਰਾ ਜੜ ਦੱਬ ਹੋ ਜਾਣੀ, ਫਾੜੇ ਰੱਖਣੀ ਜੜ ਨੇ।
ਊਂ ਵੀ ਗਿੱਲਾ ਹੀ ਰਹਿੰਦਾ ਉਸ ਤੇ ਸਾਲਾ।
ਹਾਂ।
ਹੁਣ ਜੇ ਪਾਣੀ ਗਿਰਨਾ ਹੀ ਨਹੀਂ ਇਹਦੀ ਜੜ ਪਰ ਚੱਲ। ਆਹ ਤਾਂ ਖੁਰਪੇ ਨਾਲ ਗੁੱਡਣ ਵਾਲਾ ਸੀ।
ਅੱਛਾ, ਇੱਕ ਗੱਲ ਹੋਰ ਆ, ਜੇ ਉਰੇ ਕੱਖ ਵੀ ਹੈਗਾ ਵੀ ਕਿ ਗੰਨਾ ਵੀ ਉਰੇ ਸੋਹਣਾ ਹੋਇਆ ਵਾ, ਦੇਖ।
ਹਾਂ।
ਗੰਨਾ ਵੀ ਉੱਕਣੀ ਵਧੀਆ ਫੁੱਲਿਆ ਹੋਇਆ।
ਦਵਾਈ ਨੂੰ ਤਾਂ ਅਸਰ, ਦਵਾਈ ਅਸਰ ਕਰਦੀ ਉਹ ਗੰਨੇ ਨੂੰ ਵੀ ਨਾਲ। ਕਹੀ ਤਾਂ ਜਾਂਦੇ ਆਪਾਂ ਵੀ ਕੱਖ ਮਾਰਦੀ ਗੱਲਾਂ। ਇੱਕ ਵਾਰ ਤਾਂ ਗੰਨੇ ਨੂੰ ਵੀ ਰੋਕਦੀ ਆ ਉਹ।
ਯਾਨੀ ਗਡਾਈ ਗਡਾਈ ਓ ਹੈ।
ਜ਼ਹਿਰ ਹੁੰਦੀ ਹੈ ਕਿ ਲੋਹੇ ਦਾ ਜ਼ਹਿਰ ਬਣਦੀ ਵਿੱਚ ਇੱਕ ਗਡਾਈ ਕਰਨੇ ਚ। ਇੱਕ ਪੋਲਾ ਹੋ ਜਾਂਦਾ ਪੱਟਣ ਦਾ।
ਜੜਾਂ ਪੋਲੀਆਂ ਹੋ ਜਾਂਦੀਆਂ ਸਾਈਡ ਪਰ ਤੇ। ਖੁਰਾਕ ਮਿਲਣੀ ਪੂਰੀ। ਅਜੇ ਤਾਂ ਸੀੜਨੇ ਵਾਲਾ ਕੰਮ ਹੁਣ ਮਸ਼ੀਨਾਂ ਨਾਲ ਹੋ ਗਿਆ, ਨਹੀਂ ਬਲਦਾਂ ਨਾਲ ਪਾਪਾ ਜੀ ਨੇ ਪਹਿਲਾਂ ਗੰਨਾ ਥੋੜਾ ਸੀੜਿਆ।
ਸੀੜਦੇ ਤੇ ਗੰਨਾ ਬਲਦਾਂ ਨਾਲ ਸੀੜਦੇ ਸਭ। ਕਿ ਹੁਣ ਨਾਲੇ ਮੈੜਾ ਮਿੱਟੀ ਲੱਗ ਜਾਂਦੀ ਸੀ ਉਹਦੇ ਨਾਲ।
ਹੁਣ ਜੇ ਬੰਦ ਕਰਿਆ ਤੁਸੀਂ ਪੰਜਾਲੀ ਯਾਰ, ਹਲ ਤਾਂ ਹੁਣ ਵੀ ਪਿਆ ਤੁਹਾਡੇ ਕੋਲ।
ਸਮਾਨ ਤਾਂ ਸਾਰੀ ਪਿਆ। ਸੁਹਾਗੇ ਟੁੱਟੀ ਹੈ। ਉਹ ਵੀ ਉੱਧਰ ਉਹਨਾਂ ਨਾਲ ਤੋੜ ਤੇ ਉੱਧਰ ਗਈ ਵੀ ਤੇ ਉੱਥੇ ਪੈਪ ਲਾਉਣੇ ਨੇ।
ਉਹ ਪਾਣੀ ਪੂਣੀ ਦਾ ਗਿੱਲੀ ਗੁੱਲੀ ਨਹੀਂ
ਗੌਰ ਵੀ ਨੀ ਕਰੀ, ਇੱਕ ਉਹ ਜਦ ਧਾਨਾਂ ਤੋਂ ਪਨੀਰੀ ਚ ਘਮਾਈ ਘਮੂਈ ਗਿੱਲੀ ਸੁੱਕੀ ਨਹੀਂ ਨਾ ਦੇਖੀ, ਉਹ ਕਿਸੇ ਟਿਕਾਣੇ ਨਹੀਂ ਰੱਖ ਹੋਈ, ਬਸ ਏਦਾਂ ਹੀ ਉਹਦਾ ਭੋਗ ਪੈ ਗਿਆ।
ਕਿਹਨੂੰ ਚੱਕਰ ਕਹਿਣਾ ਚਾਚਾ ਤੈਨੂੰ ਭਾਈ ਚੱਕਰ ਆਉਣ ਲੱਗ ਜਾਂਦੇ, ਬਮਣ ਕਹਿੰਦਾ।
ਉਹਨੂੰ ਤਾਂ ਫੋਨ ਕਰਦਾ ਤਾਂ ਮੈਨੂੰ ਕਹਿੰਦਾ ਉੱਥੇ ਜਾਣਾ ਖੇਤ ਵਾਹ ਕੇ ਆਉਣਾ ਕਹਿੰਦਾ।
ਜਗ੍ਹਾ ਜ਼ਿਆਦਾ ਜ਼ਿਆਦਾ। ਹਾਂ, ਫਿਰ ਤੈਂ ਕਹਤਾ ਵੀ ਤਾਂ ਚੱਕਰ ਆਉਂਦੇ ਆ।
ਮੈਂ ਕਹਿੰਦਾ ਮਾਂ ਮੈਨੂੰ ਚੱਕਰ ਆਉਂਦੇ ਆ। ਉਹਦੇ ਨਾਲ ਕੰਮ ਕਰਾਉਣ ਨਾਲ ਤਾਂ ਮੈਂ ਆਪਣਾ ਕਰ ਲਵਾਂ, ਨਹੀਂ ਠੀਕ। ਚਾਹੇ ਥੋੜਾ ਜਿਹਾ ਘੱਟੇ ਕਰੂੰਗਾ, ਪਾਪਾ ਜੀ ਦੇ ਬਰਾਬਰ ਨਹੀਂ ਚੱਲੂਗਾ, ਉਹ ਗੱਲ ਵੱਖਰੀ ਆ।
ਉਹ ਲੱਗਿਆ ਵਾ ਬੰਦਾ ਕੋਈ ਨਾ ਕੋਈ ਕੱਢੂ, ਬਿਸਵਾ ਨਿਕਲ ਉਹੀ ਪਿੱਛੇ ਪੈ ਜਾਣਾ।
ਹਾਂ, ਹੈ ਫਰਕ। ਇਹ ਤਾਂ ਹੈ ਹੀ ਹੈ।
ਇੱਕ ਦੇਖਣਾ ਵੀ ਲੱਗਿਆ ਵੀ ਤਿੰਨ ਬੰਦੇ ਚਿੰਬੜੇ ਵੇ।
ਹਾਂ, ਅਗਲੇ ਨੂੰ ਨਾ ਗੁਆਂਢੀ ਨੂੰ ਵੀ ਹੌਸਲਾ ਆਉਂਦਾ ਵੀ ਉਹ ਵੀ ਤਾਂ ਲੱਗਿਆ ਪਿਆ ਦੁਪਹਿਰ ਦੇ ਵਿੱਚ, ਮੈਨੂੰ ਕਿਆ ਹੋਣ ਲੱਗਿਆ, ਇੱਕ ਗੱਲ ਹੈ।
ਨਹੀਂ ਵੀ 3 ਦਿਨ ਹੋ ਗਏ 1.5 ਕਿੱਲੇ 'ਚ ਲੱਗੇ ਹੋਏ ਨੂੰ।
ਮਈਆਂ ਨੂੰ, ਹਾਂ, ਇਹ ਤਾਂ ਫਿਰ ਹੈ ਗੱਲ।
ਉਹ ਪਾਣੀ ਨਹੀਂ ਲਾਇਆ ਪਾਪਾ ਜੀ ਨੂੰ, ਪੰਗਾ ਤਾਂ ਉਹ ਆ।
ਉਹ ਥੋੜਾ ਜਿਹਾ
ਪਾਣੀ ਲੱਗਿਆ ਵਾ, ਗਡਾਈ ਨੱਠੀ ਜਾਂਦੀ।
ਚੱਕਰ ਹੋਰ ਵੀ ਆ, ਪਾਣੀ 'ਚ ਬਗੈਰ ਗਡਾਈ ਹੋਣੀ ਨਾ ਵਿੱਕੀ, ਜਿਹੜੀ ਥੋੜੀ ਜਿਹੀ ਜ਼ੋਰ ਬੇਸ਼ੱਕ ਲੱਗਦਾ, ਪਰ ਕੱਖ ਜਦੇ ਮਰ ਜਾਂਦਾ ਨਾਲ ਦੀ ਨਾਲ ਇਹਦਾ।
ਹਾਂ, ਉਹਦੀ ਜਾਨ।
ਹਰੇ ਦਾ ਪਤਾ ਲੱਗੀ ਜਾਂਦਾ ਪਿੱਛੇ ਵੀ ਹਰਾ ਉਹ ਖੜਾ ਏ ਹੈਗਾ, ਜੁੜੀ ਵੀ ਇਹਦੇ ਗੱਲ।
ਠੇਕਾ ਕੱਲ੍ਹ ਰੋਨੇ ਆ।
ਅੱਛਾ, ਕੋਈ ਗੱਲ ਨਹੀਂ, ਚੱਲ। ਗਰਮੀ ਵੀ ਜ਼ਿਆਦਾ ਹੋ ਗਈ।
ਸੁੱਕਾ ਸੁੱਕੇ ਮਾ ਕੰਮ ਨਹੀਂ ਨਿਬੜਦਾ, ਖੇਤ ਨਿਬੜਦਾ ਨਹੀਂ ਹੈਗਾ।
ਇਹ ਵੀ ਗੱਲ ਹੈਗੀ ਆ।
ਭਲਵਾਨ ਮਸੀਂ ਨਿਕਲਦੇ ਛੇ ਜਣਿਆਂ ਤੇ।
ਵਾਹਿਗੁਰੂ।
ਚਲੋ ਜੀ, ਹੋਰ ਦਿਖਾਵਾਂਗੇ ਤੁਹਾਨੂੰ ਹੁਣ ਕੁਛ।
ਚੱਲ, ਮੈਂ ਤੈਨੂੰ ਦੁਬਾਰਾ ਤੇ ਸੁਣੂੰਗੀ। ਚੱਲ, ਲੁੱਕ ਦਾ ਮਿਰਰ ਸੁਣਾ।
ਖੜ ਕੇ ਸੁਣਾ ਦੇ।
ਖੇਡ ਕੇ।
ਸਤਿ ਸ੍ਰੀ ਅਕਾਲ ਬੁਲਾਓ ਜੀ ਪਹਿਲਾਂ ਇੱਧਰ ਸ਼੍ਰੀਮਤੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਚ।
ਵਾਹਿਗੁਰੂ ਜੀ ਕਾ ਖਾਲਸਾ ਬੋਲ ਜੀ ਇੱਕ ਵਾਰ। ਗੁਰਦੁਆਰਾ ਲੱਗਿਆ ਪਿਆ। ਚਲ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਓਏ, ਇੱਕੜੇ ਭੰਗੜਾ ਪਾ ਕੇ ਫਤਿਹ ਬੁਲਾਉਂਦੇ ਹੁੰਦੇ ਆ।
ਆਰਾਮ ਨਾਲ ਖੜ ਕੇ ਬੁਲਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ।
ਚਲੋ, ਲੁੱਕ ਇਨ ਦਾ ਮਿਰਰ ਦੀ ਪੋਇਮ ਸੁਣਾਈਂ ਰੈਮਜ਼। ਹਾਂ।
ਕਿਆ?
ਦੁਬਾਰਾ ਤੇ ਸੁਣਾ।
ਸੁਣਿਆ ਨਹੀਂ ਮੈਨੂੰ, ਖੜ ਕੇ ਸੁਣਾ, ਖੜ ਕੇ ਸੁਣਾ।
ਚੱਲ। ਮੈਡਮ ਕੋਲ ਐ ਸੁਣਾਉਂਗੀ, ਸਿੱਧੀ ਹੋ ਕੇ ਬਹਿ ਕੇ ਸੁਣਾ, ਸੁਣਾ।
ਪਾਪੀ ਆਟਾ ਕਰਦੀ ਆ।
ਅੱਛਾ, ਮੈਡਮ ਵੀ
ਅੱਛਾ, ਹਾਂ, ਜੰਪਿੰਗ ਕਰਕੇ।
ਚੱਲ ਸੁਣਾ।
Look the mirror, what do you see?
ਅੱਗੇ।
It is
Very good.
ਸ਼ਾਬਾਸ਼ ਬਾਈ, ਬਾਈ, ਸ਼ਾਬਾਸ਼, ਸ਼ਾਬਾਸ਼।
ਦੂਜੀ ਸੁਣਾ ਹੁਣ, ਦੂਜੀ, ਜਿਹੜੀ ਦੂਜੀ I am special ਵਾਲੀ।
ਉਹ ਕੈਸਾ?
ਇਹ ਚ ਕਿੱਥੇ? ਇਹ ਚੱਕੀ ਚ?
ਆ ਰਹੀ।
ਹਾਂ, ਕਿਹੜਾ ਭਲਾ?
ਸੁਣਾ।
ਕਿਆ ਹੈ?
ਨਹੀਂ, ਉਹ ਆ ਲੁੱਕ ਦਾ ਮਿਰਰ the. I am special.
I am special.
I am special.
I am special.
Special ਨਹੀਂ, ਸਪੈਸ਼ਲ। ਸ ਸਪੈਸ਼ਲ।
Special ਕਹਿ।
Special.
Look and see.
Look and see.
Look and see.
Look and see.
Someone very special.
Someone very special.
Someone very special.
Someone very special.
Special.
Me, me.
Me, me, me.
ਇਹ ਵੀ ਸਿੱਖ ਗਈ, ਬਹੁਤ ਆ।
ਸਿੱਖਦੇ, ਇਹ ਤਾਂ ਗੱਲ ਹੈਗੀ, ਉਹ ਨਿਆਣਿਆਂ ਨੂੰ ਹੁਣ ਜੋ ਇਹਨਾਂ ਦੇ ਦਿਮਾਗ 'ਚ ਭਰ ਦੂੰਗੇ, ਉਹੀ ਫਿੱਟ ਹੋ ਜਾਣਾ। ਮੈਨੂੰ ਸਬਜ਼ੀ ਸੁਬਜ਼ੀ ਦੱਸੋ ਕਿਆ ਬਣਾਈ ਅੱਜ?
ਅੱਜ ਅਸੀਂ ਬਣਾਇਆ ਜੀ ਕੱਦੂ।
ਕੱਦੂ?
ਐ ਨਹੀਂ ਕਰੀਦਾ।
ਕੌਣ ਲੈ ਕੇ ਆਇਆ? ਇੱਥੇ ਦਿੱਤਾ ਦਾ?
ਇਹ ਵਿੱਕੀ ਸਿੰਘ ਘਰ ਲੈ ਕੇ ਆਇਆ ਉੱਥੇ ਤੋਂ, ਰੋਪੜ ਤੋਂ।
ਅੱਛਾ।
ਆ ਹੀ ਸੁਣਾ। ਅੱਛਾ।
ਮਿਸਟਰ ਕੱਦੂ ਹੈ।
ਆ ਸੁਣਾ, ਤੈਨੂੰ ਮੈਡਮ ਨੇ ਤੇਰੀ ਨੇ ਕੀ ਸੀ ਮੈਂ ਸਮਝਾਈ ਹੈ, ਦੱਸੀ ਬਹਿ ਕੇ। ਇਹ ਲੁੱਕ ਦਾ ਮਿਰਰ ਨਹੀਂ ਹੈ, ਮੌਂਕੀ ਵਾਲੀ ਸਟੋਰੀ ਹੈ। ਚੱਲ ਸੁਣਾ, ਸੁਣਾ ਮੈਨੂੰ ਬਹਿ ਕੇ।
ਮੌਂਕੀ ਵਾਲੀ ਸਟੋਰੀ ਸੁਣਾਈ, ਮੈਨੂੰ ਆਉਂਦੀ ਓ ਨਹੀਂ।
ਨਹੀਂ, ਉਹ ਸਬਜ਼ੀ
ਪਤਾ, ਕਹਿੰਦੀ ਇੱਕ ਮੌਂਕੀ ਹੈ, ਇੱਕ ਮੈਨ ਆ। ਸੁਣਾਈ, ਮੈਨੂੰ ਵੀ ਨਹੀਂ ਆਉਂਦੀ। ਤੇਰੀ ਮੈਡਮ ਨੇ ਕਿਵੇਂ ਸਮਝਾਇਆ?
ਦੇਖ, ਮੌਂਕੀ ਮੈਨ ਮੌਂਕੀ।
ਹਾਂ, ਫਿਰ ਮੌਂਕੀ ਕਿਆ ਕਰਦਾ, ਮੈਨ ਕਿਆ ਕਰਦਾ?
ਪਤਾ ਨਹੀਂ ਕਿਆ, ਮੈਨੂੰ ਨਹੀਂ ਕੁਛ ਵੀ ਪਤਾ ਲੱਗਦਾ।
ਮੌਂਕੀ ਵਾ।
ਮੌਂਕੀ ਕਿਆ?
ਨਹੀਂ, ਹੈਗਾ ਗੁੱਡ ਮੈਨਰਸ ਉਹਨੇ
ਮੌਂਕੀ ਕਿਆ ਕਰਦਾ? ਨਾ, ਗੁੱਡ ਮੈਨ ਨਹੀਂ ਹੁੰਦਾ, ਮੌਂਕੀ ਗੁੱਡ।
ਗੁੱਡ ਮੈਨਰਸ ਉਹਨੂੰ।
ਹਾਂ, ਗੁੱਡ ਮੈਨਰਸ, ਮੈਨਰਸ।
ਮੈਨਰਸ ਜਿਹੜਾ ਮੈਨ ਉਹਨੂੰ ਬੈਡ ਮੈਨਰਸ ਆ। ਆਈ ਮੈਂ ਪੜ੍ਹੀ ਦਾ।
ਹਾਂ।
ਇਹਨੂੰ ਮੈਨਰਸ ਨਹੀਂ ਹੈਗੇ ਜਮੀ ਪੜ੍ਹਨ ਦੇ।
ਉਹ ਰੋਪੜ ਨੂੰ ਜਾਣਾ ਹੋਣਾ ਪਾਪਾ ਨਾਲ ਇਹਨੇ।
ਹੋਰ ਕਿਆ, ਹੁਣ ਜਾਣਾ, ਮੈਂ ਲੈ ਕੇ ਨਹੀਂ ਜਾਣੀ ਹੁਣ ਬਸ ਰੋਪੜ ਨੂੰ।
My name is
My name is
ਅੱਗੇ।
Twinkle.
ਹਾਂ।
ਅੱਛਾ।
ਅੱਛਾ।
I am
3
I am 3 year old.
3 year old. ਅੱਛਾ। Today weather is
Today weather is
ਅੱਗੇ।
Sunny.
ਪਤਾ ਨਹੀਂ।
ਸਨੀ ਨਹੀਂ ਹੈਗਾ ਹੁਣ।
ਸਨੀ ਨਹੀਂ ਹੈਗਾ ਹੁਣ।
ਮੂੰਹ ਨਾ।
Today weather is hot.
Today weather is hot.
ਹਾਂ, ਗਰਮੀ ਹੈ ਅੱਜ ਪੁੱਤ।
ਸਨੀ ਸੂਰਜ ਗਿਆ।
ਕਿੱਥੇ?
ਉੜ ਗਿਆ।
ਕਿੱਥੇ?
ਛਿਪ ਗਿਆ।
ਕਿੱਥੇ?
ਕਿੱਥੇ ਨੂੰ ਗਿਆ? ਉੜ ਗਿਆ।
ਹੁਣ ਐ ਨੀ ਮੈਨੂੰ ਪਤਾ।
ਕਿੱਥੇ ਨੂੰ ਗਿਆ?
ਤੇਰੀ ਮਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਵੇ। ਇੱਕ ਮਹੀਨਾ ਛੁੱਟੀਆਂ 'ਚ ਮੈਂ ਵੀ ਕਲਾਸਾਂ ਹੀ ਲਾ ਲੈਣੀਆਂ ਐ।
ਹਾਂ।
ਲਾ ਲਾ ਗਾਣਾ।
ਹੈਂ?
ਕੱਲ ਉੱਠੂਗੇ ਆਪਾਂ। ਚੱਲ ਕੱਲ ਵੀ ਲੈ ਲੈ।
ਚਲੋ ਜੀ, ਠੀਕ ਆ ਜੀ, ਮਿਲਦੇ ਆ ਫੇਰ ਕਿਸੇ ਅਗਲੇ ਵਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।